ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਸਨੈਨਾ। ਪਿਛਲੇ ਦਿਨੀ Tarn Taran ਦੇ ਵਿੱਚ ਮਰਹੂਮ ਵਿਧਾਇਕ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋ ਗਿਆ ਸੀ, ਤਾਂ ਹੁਣ ਜ਼ਿਮਨੀ ਚੋਣਾਂ ਨੇ ਜਿਸ ਨੂੰ ਲੈ ਕੇ Tarn Taran ਦੇ ਵਿੱਚ ਜਿਹੜੀਆਂ ਹਲਚਲ ਤੇਜ਼ ਹੋ ਚੁੱਕੀ ਆ ਤੇ ਉੱਥੇ ਹੀ ਕਸ਼ਮੀਰ ਸਿੰਘ ਸੋਹਲ ਦੇ ਭਾਣਜੇ ਦੇ ਵੱਲੋਂ ਵੀ ਦਾਅਵੇਦਾਰੀ ਜਿਹੜੀ ਆ ਠੋਕੀ ਗਈ ਹੈ। ਦੱਸਦੀ ਹੈ ਕਿ ਮਰਹੂਮ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੇ ਪੀਏ ਕੋਮਲਪ੍ਰੀਤ ਸਿੰਘ ਨੇ ਮੀਡੀਆ ਦੇ ਨਾਲ ਰੂਬਰੂ ਹੁੰਦਿਆਂ ਕਿਹਾ ਕਿ ਉਹਨਾਂ ਵੱਲੋਂ ਪਾਰਟੀ ਹਾਈਕਮਾਂਡ ਤੱਕ ਪਹੁੰਚਾਈਆਂ ਗਈਆਂ ਸਾਰੀਆਂ ਗੱਲਾਂ ਨੇ, ਤਾਂ ਅਗਰ ਪਾਰਟੀ ਵੱਲੋਂ ਉਹਨਾਂ ਨੂੰ ਟਿਕਟ ਨਹੀਂ ਮਿਲਦੀ ਤਾਂ ਪਾਰਟੀ ਵੱਲੋਂ ਨਵੇਂ ਸ਼ਾਮਿਲ ਕੀਤੇ ਆਗੂ ਹਰਮੀਤ ਸਿੰਘ ਸੰਧੂ ਨੂੰ ਟਿਕਟ ਦਿੱਤੀ ਜਾਂਦੀ ਹੈ, ਤਾਂ ਉਹਨਾਂ ਦੇ ਵਰਕਰ ਅਤੇ ਸਮਰਥਕ ਕਿਸੇ ਵੀ ਕੀਮਤ ਤੇ ਹਰਮੀਤ ਸਿੰਘ ਸੰਧੂ ਦਾ ਸਾਥ ਨਹੀਂ ਦੇਣਗੇ। ਤਾਂ ਲਗਾਤਾਰ ਜਿਹੜੀ ਆ ਹਲਚਲ ਆਮ ਆਦਮੀ ਪਾਰਟੀ ਦੀ ਹੁੰਦੀ ਹੋਈ ਤੇਜ਼ ਜਿਹੜੀ ਨਜ਼ਰ ਆ ਰਹੀ ਹੈ Tarn Taran ਵਿਧਾਨ ਸਭਾ ਹਲਕੇ ਦੇ ਵਿੱਚ, ਤਾਂ ਉੱਥੇ ਹੀ ਜਿਹੜੇ ਆਪੋ ਆਪਣੇ ਦਾਅਵੇਦਾਰਾਂ ਦੇ ਵੱਲੋਂ ਜਿਹੜੇ ਪੋਸਟਰ ਵੀ ਲਗਾਏ ਗਏ, ਤਾਂ ਹੁਣ ਦੇਖਣਾ ਹੋਵੇਗਾ ਕਿ ਆਖਿਰਕਾਰ ਹਾਈਕਮਾਨ ਕਿਸ ਦੇ ਹੱਥ ਜਿਹੜੀ ਆ ਸਾਰੀ ਕਮਾਨ ਸੌਂਪਦੀ ਹੈ।
ਸਾਡੇ ਬਹੁਤ ਹੀ ਸਤਿਕਾਰਯੋਗ M L A doctor Kashmir Singh Sohal ji, ਜੋ ਕੁਝ ਦਿਨ ਪਹਿਲਾਂ ਸਾਨੂੰ ਸਾਰਿਆਂ ਨੂੰ ਸੰਜੀਵੀ ਵਿਛੋੜਾ ਦੇ ਗਏ ਨੇ, ਜੋ ਕਿ ਨਾ ਪੂਰਾ ਹੋਣ ਵਾਲਾ ਘਾਟਾ ਸਾਨੂੰ ਪਿਆ, ਸਾਡੇ ਪਰਿਵਾਰ ਨੂੰ ਪਿਆ ਤੇ ਹਲਕੇ ਨੂੰ ਪਿਆ। ਉਹਨਾਂ ਦੀ ਸੋਚ, ਜੋ ਉਹਨਾਂ ਦੀ ਸੋਚ ਸੀ, ਨਾ ਤੇ ਮੈਂ ਉਹਨਾਂ ਦੀ ਸੋਚ ਵਰਗਾ ਅੱਜ ਤਾਈਂ ਦੇਖਿਆ ਤੇ ਨਾ ਹੀ ਮੇਰੇ ਹਿਸਾਬ ਨਾਲ ਕੋਈ ਹੋ ਸਕਦਾ। ਤੇ ਬਾਕੀ ਜੋ ਸਰਪੰਚ ਸਾਹਿਬ ਇਕੱਠੇ ਹੋਏ, ਸਾਡੀ ਮੀਟਿੰਗ ਹੋਈ ਕੱਲ, ਇਸੇ ਟੌਪਿਕ ਤੇ ਹੋਈ ਵੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਰਾਂਗੇ, ਕਿਉਂਕਿ ਸਾਡਾ ਰਾਜਨੀਤੀ ਦੇ ਵਿੱਚ ਆਉਣਾ ਕੋਈ ਤੈਅ ਨਹੀਂ ਸੀ, ਅਸੀਂ ਅੱਗੇ ਆਉਣਾ ਨਹੀਂ ਸੀ ਚਾਹੁੰਦੇ, ਪਰ ਹਲਕੇ ਨਿਵਾਸੀਆਂ ਨੇ ਇਹ ਗੱਲ ਕੀਤੀ ਵੀ ਜੇ ਆਪਾਂ ਐਮਐਲਏ ਸਾਹਿਬ ਦੀ ਸੋਚ ਨੂੰ ਅੱਗੇ ਲੈ ਕੇ ਜਾਣਾ, ਉਹਨਾਂ ਦੇ ਕੰਮਾਂ ਰਹਿੰਦੇ ਕੰਮਾਂ ਨੂੰ ਪੂਰੇ ਕਰਨਾ, ਉਹਨਾਂ ਦੀ ਸੋਚ ਨੂੰ ਹਮੇਸ਼ਾ ਆਬਾਦ ਰੱਖਣਾ, ਤੇ ਆਪਾਂ ਨੂੰ ਅੱਗੇ ਆਉਣਾ ਪਏਗਾ। ਕਿਉਂਕਿ ਪਹਿਲਾਂ ਵੀ ਜੋ ਇਹ ਆਪਣੀ ਰਾਜਨੀਤੀ ਦੇ ਵਿੱਚ ਕਿੱਡੇ ਕਿੱਡੇ ਤੁਸੀਂ ਦੇਖੇ ਹੀ ਹੋਣੇ ਆ, ਗਲਤ ਬੰਦਿਆਂ ਦੇ ਹੱਥ ਜਦੋਂ ਲੱਗ ਜਾਂਦੇ ਆ ਤੇ ਹਲਕੇ ਦਾ ਨੁਕਸਾਨ ਹੁੰਦਾ। ਇਸ ਲਈ ਉਹਨਾਂ ਦੀ ਸੋਚ ਜਿਹੜੀ ਆ ਹਮੇਸ਼ਾ ਆਬਾਦ ਰੱਖਾਂਗੇ।
ਬਿਲਕੁਲ, ਜੇ ਸ- ਜਿਵੇਂ ਸਰਪੰਚ ਜਿਹੜੇ ਨੇ ਤੁਹਾਡਾ ਜ਼ਿਕਰ ਕਰ ਰਹੇ ਨੇ ਕਿ ਅਹ, ਜਿਹੜੇ ਲਗਾਤਾਰ ਨਾਂ ਲੈ ਰਹੇ ਨੇ ਕਿ ਟਿਕਟ ਮਿਲਣੀ ਚਾਹੀਦੀ, ਕਿਸ ਤਰ੍ਹਾਂ ਦੇਖਦੇ ਹੋ ਫਿਰ ਇਸ ਨੂੰ? ਅਗਰ ਦੂਸਰੇ ਪਾਸੇ ਹਰਮੀਤ ਸਿੰਘ ਸੰਧੂ ਵੀ ਜਿਹੜੇ ਨੇ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ, ਕਿਤੇ ਨਾ ਕਿਤੇ ਕਾਸ ਉੱਤੇ ਵੀ ਜਿਤਾਏ ਜਾ ਰਹੇ ਨੇ ਕਿ ਉਹਨਾਂ ਨੂੰ ਟਿਕਟ ਮਿਲ ਸਕਦੀ?
ਦੇਖੋ ਜੀ, ਸਾਢੇ ਤਿੰਨ ਸਾਲ ਹੋ ਗਏ ਆ ਸਰਕਾਰ ਆਈ ਨੂੰ, ਅਸੀਂ ਰਾਤ ਦਿਨ ਲੋਕਾਂ ਦੇ ਕੰਮ ਕੀਤੇ, ਤਾਂ ਹੀ ਲੋਕੀ ਅੱਜ ਇੱਥੇ ਇਕੱਠੇ ਹੋ ਕੇ ਸਾਡਾ ਸਾਥ ਦੇ ਰਹੇ ਜੇ। ਜੇ ਅਸੀਂ ਗਲਤ ਕੰਮ ਕੀਤੇ ਹੁੰਦੇ, ਲੋਕਾਂ ਦੇ ਭਲਾਈ ਦੇ ਕੰਮ ਨਾ ਕੀਤੇ ਹੁੰਦੇ, ਧੱਕੇ ਕੀਤੇ ਹੁੰਦੇ, ਤੇ ਸਾਡੇ ਨਾਲ ਕਿਹਨੇ ਆਉਣਾ ਸੀ? ਜੇ ਚੰਗੇ ਕੰਮ ਕੀਤੇ ਐਮਐਲਏ ਸਾਹਿਬ ਨੇ, ਤਾਂ ਹੀ ਲੋਕੀ ਇੰਨਾ ਵਿਸ਼ਵਾਸ ਦੇ ਰਹੇ ਨੇ। ਤੁਸੀਂ ਜਿਹੜੀ ਗੱਲ ਕੀਤੀ ਆ ਐਮਐਲਏ ਹਰਮੀਤ ਸਿੰਘ ਸੰਧੂ ਦੀ, ਜਿਵੇਂ ਤੁਸੀਂ ਸਭ ਜਾਣਦੇ ਜੇ, ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨੂੰ ਕਾਂਗਰਸ ਸਰਕਾਰ ਨੇ ਹਰਾਇਆ, ਦੋ ਹਜ਼ਾਰ ਬਾਈ ਦੇ ਵਿੱਚ ਸਾਡੇ ਐਮਐਲਏ ਸਾਹਿਬ ਬਹੁਤ ਹੀ ਸਤਿਕਾਰਯੋਗ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਨੇ ਪੰਦਰਾਂ ਹਜ਼ਾਰ ਦੀ ਲੀਡ ਦੇ ਨਾਲ ਹਰਾਇਆ। ਜੇ ਚੰਗਾ ਹੁੰਦਾ, ਜੇ ਉਹਨੇ ਕੰਮ ਚੰਗੇ ਕੀਤੇ ਹੁੰਦੇ, ਤੇ ਲੋਕਾਂ ਨੇ ਇਹਨੂੰ ਵੋਟਾਂ ਪਾਉਣੀਆਂ ਸੀ, ਐਮਐਲਏ ਬਣਾਉਣਾ ਸੀ।
ਜੇ ਉਹਨੂੰ ਹਰਾਇਆ ਤਾਂ ਲੋਕਾਂ ਨੂੰ ਉਹਦੀਆਂ ਨੀਤੀਆਂ ਪਸੰਦ ਨਹੀਂ ਆਈਆਂ, ਉਹਦੇ ਕੰਮ ਪਸੰਦ ਨਹੀਂ ਆਏ, ਇਸ ਲਈ ਲੋਕਾਂ ਨੇ ਉਹਨਾਂ ਨੂੰ ਹਰਾਇਆ।
ਜੇ ਤੁਹਾਡੇ ਤੇ ਪਾਰਟੀ ਭਰੋਸਾ ਕਰਦੀ ਹੈ, ਫਿਰ ਜਿਹੜੀ ਪਾਰਟੀ ਦੇ ਵਿੱਚ ਫੁੱਟ ਨਜ਼ਰ ਆ ਰਹੀ ਹੈ, ਉਸ ਨੂੰ ਕਿੱਦਾਂ ਵੇਖਦੇ?
ਦੇਖੋ ਜੀ, ਪਾਰਟੀ ਦੇ ਵਿੱਚ ਕੋਈ ਫੁੱਟ ਨਹੀਂ ਆ, ਅਸੀਂ ਸਾਰੇ ਇਕੱਠੇ ਆ। ਆਮ ਆਦਮੀ ਪਾਰਟੀ ਵਾਲੇ ਸਾਰੇ ਇਕੱਠੇ ਆ, ਅਸੀਂ ਇਕਜੁੱਟ ਵਾਂ, ਸਾਡੇ ਵਿੱਚ ਕੋਈ ਫੁੱਟ ਨਹੀਂ। ਪਾਰਟੀ ਦੇ ਨਾਲ ਸਾਡੇ ਐਮਐਲਏ ਸਾਹਿਬ ਨੇ ਪਾਰਟੀ ਲਈ ਬਹੁਤ ਕੰਮ ਕੀਤਾ, ਰਾਤ ਦਿਨ ਕੰਮ ਕਰਦੇ ਆਏ, ਅਸੀਂ ਵੀ ਉਹਨਾਂ ਦੇ ਨਾਲ ਕੰਮ ਕੀਤਾ। ਪਾਰਟੀ ਨੂੰ ਅਸੀਂ ਪਾਰਟੀ ਲਈ ਪਹਿਲਾਂ ਵੀ ਨਾਲ ਸੀ ਤੇ ਹੁਣ ਵੀ ਨਾਲ ਆ ਤੇ ਅੱਗੇ ਵੀ ਪਾਰਟੀ ਦੇ ਨਾਲ ਰਵਾਂਗੇ।
ਤੁਹਾਡੀ ਪਾਰਟੀ ਨਾਲ ਸੰਬੰਧਿਤ ਜਿਹੜੇ ਲੋਕ ਟਿਕਟ ਦੀ ਦਾਅਵੇਦਾਰੀ ਪਾਰਟੀ ਨੂੰ ਦਿਖਾ ਰਹੇ ਨੇ, ਮਤਲਬ ਸ਼ਹਿਰ 'ਚ ਵੱਖ ਵੱਖ ਤਰ੍ਹਾਂ ਦੇ ਹੋਰਡਿੰਗ ਲਾ ਕੇ ਮੰਗ ਕਰ ਰਹੇ ਨੇ, ਕੀ ਉਹਨਾਂ ਨੂੰ ਪਹਿਲਾਂ ਵੀ ਪਾਰਟੀ ਵੱਲੋਂ ਜਦੋਂ ਕੋਈ ਚੰਗੀਆਂ ਭਲੀਆਂ ਚੇਅਰਮੈਨੀਆਂ ਕਈ ਕੁਝ ਦੇ ਕੇ ਨਵਾਜਿਆ ਗਿਆ ਤੇ ਉਹ ਦੁਬਾਰਾ ਫਿਰ ਇਹ ਚੀਜ਼ ਨੂੰ ਕਰਦੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਮੰਗ ਕਰਨਾ ਸਾਰਿਆਂ ਦਾ ਹੱਕ ਆ, ਮੰਗਣਾ ਚਾਹੀਦਾ। ਇਹ ਪਾਰਟੀ ਦਾ ਡਿਸੀਜਨ ਹੋਊਗਾ ਕਿਸ ਨੂੰ ਦੇਣਾ। ਜੇ ਕੋਈ ਹੋਰ ਬੰਦਾ ਕੰਮ ਉਹਨਾਂ ਨੂੰ ਚੰਗਾ ਲੱਗੂਗਾ ਉਹਨੂੰ ਦੇਣਗੇ। ਪਰ ਤੁਹਾਨੂੰ ਜਿੱਦਾਂ ਮੈਂ ਦੱਸਤਾ ਵੀ ਜਿਸ ਬੰਦੇ ਦਾ ਤੁਸੀਂ ਪਹਿਲਾਂ ਨਾਂ ਲਿਆ ਹਰਮੀਤ ਸਿੰਘ ਸੰਧੂ ਦਾ, ਉਸ ਦੇ ਨਾਲ ਕਿਉਂਕਿ ਸਾਡੇ ਵੱਲੋਂ ਹਰਾਇਆ ਹੋਇਆ ਬੰਦਾ, ਉਸਨੇ ਹਲਕੇ ਲਈ ਬਹੁਤ ਹੀ ਜ਼ਹਿਰ ਦਿੱਤੀ, ਹਲਕੇ ਸਾਡੇ ਨੂੰ, ਪੰਜਾਬ ਨਿਵਾਸੀਆਂ ਨੂੰ ਦਿੱਤੀ ਆ। ਉਸ ਬੰਦੇ ਦੇ ਨਾਲ ਅਸੀਂ ਇੰਚ ਵੀ ਨਹੀਂ ਚੱਲੇ, ਨਾ ਸਾਡਾ ਪਰਿਵਾਰ ਚੱਲੂਗਾ ਤੇ ਨਾ ਸਾਡੇ ਹਲਕੇ ਦਾ ਕੋਈ ਵੀ ਬੰਦਾ ਚੱਲੂਗਾ।
ਬਿਲਕੁਲ, ਜੇ ਅਗਰ ਹਰਮੀਤ ਸਿੰਘ ਸੰਧੂ ਨੂੰ ਟਿਕਟ ਮਿਲਦੀ ਹੈ ਤੇ ਕੀ ਫਿਰ ਤੁਹਾਡਾ ਸਟੈਂਡ ਸੋਹਲ ਪਰਿਵਾਰ ਦਾ ਔਰ ਜਿਹੜੇ ਹਲਕੇ ਦੇ ਲੋਕੀ ਉਹਨਾਂ ਦੇ ਨਾਲ ਚੱਲਣਗੇ, ਤੁਸੀਂ ਚੱਲੋਗੇ?
ਦੇਖੋ ਜੀ, ਕੱਲ ਵੀ ਇਸੇ ਟੌਪਿਕ ਤੇ ਸਾਡੀ ਮੀਟਿੰਗ ਹੋਈ ਕਿਉਂਕਿ ਹਲਕੇ ਦੇ ਵਿੱਚ ਅਫਵਾਹਾਂ ਫੈਲ ਰਹੀਆਂ ਸੀ। ਅਸੀਂ ਕੱਲ ਵੀ ਸਾਡੇ ਮੋਹਤਬਾਰ ਸਾਹਿਬਾਨਾਂ ਨੇ, ਸਰਪੰਚ ਸਾਹਿਬਾਨ, ਕਾਉਂਸਲਰ ਸਾਹਿਬਾਨ, ਜਿੰਨੇ ਵੀ ਐਮਐਲਏ ਸਾਹਿਬ ਨੂੰ ਪਿਆਰ ਕਰਦੇ ਸੀ, ਇੱਥੇ ਇਕੱਠੇ ਹੋਏ। ਉਹਨਾਂ ਨੇ ਇੱਕੋ ਗੱਲ ਕੀਤੀ ਵੀ ਜਿਸ ਬੰਦੇ ਦੇ ਖਿਲਾਫ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਵੋਟਾਂ ਮੰਗੀਆਂ, ਅਸੀਂ ਕਿਸ ਤਰ੍ਹਾਂ ਉਹਨਾਂ ਦੇ ਖਿਲਾਫ ਹੱਕ ਦੇ ਵਿੱਚ ਵੋਟਾਂ ਮੰਗ ਸਕਦੇ ਹਾਂ। ਅਸੀਂ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਇਆ, ਕਿਉਂਕਿ ਤੁਸੀਂ ਇੱਥੇ ਹਲਕੇ Tarn Taran ਹਲਕੇ ਦਾ ਬੱਚਾ ਬੱਚਾ ਜਾਣਦਾ ਵੀ ਉਸ ਦੀ Tarn Taran ਹਲਕੇ ਨੂੰ ਦੇਣ ਕੀ ਆ। ਉਹਨੂੰ ਨਸ਼ੇ ਦੇ ਵਿੱਚ ਡੁਬੋਇਆ ਹਲਕੇ ਨੂੰ, ਬੱਚਾ ਬੱਚਾ ਜਾਣਦਾ, ਇੱਥੇ ਨੈੱਟ ਦੇ ਉੱਤੇ ਚੱਲ ਰਿਹਾ ਉਹਨੇ ਕੀ ਕੰਮ ਕਰਦੇ ਰਹੇ।
ਪਾਰਟੀ ਹਾਈ ਕਮਾਂਡ ਨੂੰ ਦੱਸਿਆ ਫਿਰ ਉਹਦੇ?
ਕੁਝ ਦਿਨ ਪਹਿਲਾਂ ਮੇਰੀ ਮੀਟਿੰਗ ਹੋਈ, ਪਾਰਟੀ ਨੇ ਬੁਲਾਇਆ ਸੀ, ਮੈਂ ਉਹਨਾਂ ਦੇ ਵੀ ਧਿਆਨ ਵਿੱਚ ਲੈ ਕੇ ਆਇਆ ਵੀ ਦੇਖੋ ਇਸ ਬੰਦੇ ਦੇ ਨਾਲ ਸਾਡੇ ਹਲਕੇ ਦੇ ਵਿੱਚੋਂ ਕੋਈ ਵੀ ਨਹੀਂ ਚੱਲੇਗਾ। ਸਾਡੇ ਜਿੰਨੇ ਐਮਐਲਏ ਸਾਹਿਬ ਨੂੰ ਪਿਆਰ ਕਰਦੇ ਆ, ਇਹ ਮੀਟਿੰਗ ਹੋਈ ਆ, ਸਰਪੰਚ ਸਾਹਿਬਾਨਾਂ ਨੇ ਵੀ ਆਖਿਆ ਵੀ ਅਸੀਂ ਇਸ ਬੰਦੇ ਦੇ ਨਾਲ ਚੱਲ ਨਹੀਂ ਸਕਦੇ। ਇਸ ਲਈ ਮੈਂ ਉਹਨਾਂ ਦੇ ਵੀ ਧਿਆਨ ਵਿੱਚ ਲਿਆ ਚੁੱਕਾ ਵੀ ਅਸੀਂ ਐਮਐਲਏ ਸਾਹਿਬ ਦੀ ਸੋਚ ਦੇ ਉੱਤੇ ਪਹਿਰਾ ਦਿੰਦੇ ਆਏ ਆ, ਦਿੰਦੇ ਰਵਾਂਗੇ ਤੇ ਸਾਡੇ ਕੋਲੋਂ ਜੇ ਕਿਤੇ ਉਹਨੂੰ ਟਿਕਟ ਮਿਲਦੀ ਆ ਤੇ ਸਾਡੇ ਵੱਲੋਂ ਇੱਕ ਇੰਚ ਵੀ ਸਹਿਯੋਗ ਨਹੀਂ ਮਿਲੇਗਾ ਤੇ ਨਾ ਹੀ ਸਾਡੇ ਕੋਲ ਸਹਿਯੋਗ ਦੀ ਆਸ ਰੱਖੀ ਜਾਵੇ।